ਜੀ ਪ੍ਰਧਾਨ ਜੀ, ਜੋ ਅੱਜ ਇੱਥੇ ਲੰਗਰ ਕੀਤਾ ਗਿਆ, ਇਹਦੇ ਬਾਰੇ ਦੱਸ ਦਿਓ ਜੀ।
ਧੰਨ ਧੰਨ ਬਾਬਾ ਬਿਹਾਰੀ ਦਾਸ ਜੀ ਦੀ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਛੇਵਾਂ ਵਿਸ਼ਾਲ ਭੰਡਾਰਾ ਧੰਨ ਧੰਨ ਬਾਬਾ ਬਿਹਾਰੀ ਦਾਸ ਸੇਵਾ ਕਮੇਟੀ, ਗ੍ਰਾਮ ਪੰਚਾਇਤ ਪਸਿਆਣਾ ਅਤੇ ਸਾਡੇ ਇਲਾਕਾ ਨਿਵਾਸੀ, ਸਾਡੇ ਨਾਭੇ ਤੋਂ ਕਰਨੈਲ ਬਾਈ ਜੀ, ਉਹਨਾਂ ਦੇ ਨਾਲ ਉਹਨਾਂ ਦੀ ਸੰਗਤ ਅਤੇ ਹੋਰ ਵੀ ਖੇੜੀ ਤੋਂ ਸਾਨੂੰ ਸਭ ਨੇ ਸਹਿਯੋਗ ਦਿੱਤਾ। ਸਭ ਦੇ ਸਹਿਯੋਗ ਨਾਲ ਇਹ ਜਿਹੜਾ ਵਿਸ਼ਾਲ ਛੇਵਾਂ ਭੰਡਾਰਾ ਧੰਨ ਧੰਨ ਬਾਬਾ ਬਿਹਾਰੀ ਦਾਸ ਜੀ ਦਾ ਅੱਜ ਹੋਇਆ ਹੈ ਅਤੇ ਇਹ ਬਹੁਤ ਖੁਸ਼ੀ ਦਾ ਸਮਾਂ ਅਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਅਤੇ ਧੰਨ ਧੰਨ ਬਾਬਾ ਬਿਹਾਰੀ ਦਾਸ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹ ਭੰਡਾਰਾ ਹਰ ਸਾਲ ਇਸੇ ਤਰ੍ਹਾਂ ਚੱਲਦਾ ਰਹੇ ਅਤੇ ਇਸ ਭੰਡਾਰੇ ਦੇ ਵਿੱਚ ਬਹੁਤ ਸੰਤ ਮਹਾਤਮਾ ਨੇ ਚਰਨ ਪਾਏ ਅਤੇ ਸਾਡੇ ਵਿਸ਼ੇਸ਼ ਤੌਰ 'ਤੇ ਮਹਿਮਾਨ ਚੇਤਨ ਸਿੰਘ ਜੌੜ ਮਾਜਰਾ ਜੀ ਉਹ ਵੀ ਪਹੁੰਚੇ ਅਤੇ ਬਹੁਤ ਦੂਰੋਂ ਦੁਰਾਡੋਂ ਹੋਰ ਬਹੁਤ ਸਾਰੀ ਸੰਗਤ ਨੇ ਵੀ ਇੱਥੇ ਚਰਨ ਪਾਏ। ਬਹੁਤ ਬਹੁਤ ਧੰਨਵਾਦ ਸਰ।
ਕੀ ਨਾਮ ਜੀ ਆਪਣਾ?
ਬਾਬਾ ਰਾਮਪਾਲ ਜੀ, ਪਿੰਡ ਪਸਿਆਣਾ ਡੇਰਾ ਬਾਬਾ ਬਿਹਾਰੀ ਦਾਸ ਗੁੱਗਾ ਮਾੜੀ।
ਜੀ।
ਬੋਲ ਸੱਚੇ ਦਰਬਾਰ ਕੀ ਜੈ। ਇਹ ਜੋ ਆਪਣਾ ਭੰਡਾਰਾ ਇੱਥੇ ਚੱਲ ਰਿਹਾ ਬਾਬਾ ਬਿਹਾਰੀ ਦਾਸ ਜੀ ਦੀ ਕਿਰਪਾ ਨਾਲ, ਬਾਬਾ ਬਿਹਾਰੀ ਦਾਸ ਜੀ ਲੰਗਰ ਕਮੇਟੀ, ਯੂਥ ਸੇਵਾਦਾਰ, ਸਾਰੇ ਹੀ ਨਗਰ ਦੇ ਸਹਿਯੋਗ ਨਾਲ ਹਰ ਸਾਲ ਚੱਲਦਾ ਹੈ ਅਤੇ ਵੱਧ ਤੋਂ ਵੱਧ ਭੰਡਾਰੇ ਇਸ ਦਰਬਾਰ 'ਤੇ ਚੱਲਦੇ ਹਨ ਅਤੇ ਮੇਨ ਦਰਬਾਰ ਬਾਬਾ ਬਿਹਾਰੀ ਦਾਸ ਜੀ ਦੇ ਗੁੱਗਾ ਮਾੜੀ ਸ਼ਿਵ ਮੰਦਰ ਅਤੇ ਬਾਹਰੋਂ ਆਈ ਸੰਗਤ ਦਾ ਵੀ ਸਹਿਯੋਗ ਹੈ ਅਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਧ ਚੜ੍ਹ ਕੇ ਲੰਗਰ ਚੱਲਿਆ ਹੈ ਅਤੇ ਸੰਗਤ ਵੀ ਬਾਹਰੋਂ ਬਹੁਤ ਆਈ ਹੈ ਅਤੇ ਮਹੰਤ ਸ੍ਰੀ ਬਾਬਾ ਜੀ ਬਹੁਤ ਬਾਹਰੋਂ ਦੂਰੋਂ ਆਏ ਨੇ ਅਤੇ ਹਰ ਸਾਲ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਇਸ ਸਥਾਨ ਦੀ ਬਹੁਤ ਹੀ ਪੁਰਾਣੀ ਪਰੰਪਰਾ ਹੈਗੀ। ਇੱਥੇ ਜੋ ਹੈ ਮੇਨ ਬਾਬਾ ਬਿਹਾਰੀ ਦਾਸ ਜੀ ਨੇ ਭਗਤੀ ਕੀਤੀ ਹੈ, ਉਹਨਾਂ ਦੀ ਕਿਰਪਾ ਨਾਲ ਇਹ ਡੇਰਾ ਬਣਿਆ ਹੈ ਅਤੇ ਉਹਨਾਂ ਦੀ ਕਿਰਪਾ ਨਾਲ ਇਹ ਸਾਰਾ ਚੱਲ ਰਿਹਾ ਅਤੇ ਚੱਲਦਾ ਰਹੇਗਾ ਅਤੇ ਕੰਮ ਵੀ ਬਣਦੇ ਨੇ ਅਤੇ ਦੁੱਖ ਵੀ ਟੁੱਟਦੇ ਨੇ ਅਤੇ ਸੰਗਤ ਜੋ ਵੀ ਫਰਿਆਦ ਲਗਾਏ ਸਾਰੇ ਕੰਮ ਬਣਦੇ ਨੇ, ਸਾਰੇ ਤਰ੍ਹਾਂ ਦੇ ਰੋਗ ਠੀਕ ਹੁੰਦੇ ਨੇ।
ਬੋਲ ਬਾਬਾ ਬਿਹਾਰੀ ਦਾਸ ਜੀ ਕੀ ਜੈ।
ਬੋਲੋ ਬਾਬਾ ਬਿਹਾਰੀ ਦਾਸ ਜੀ ਦੀ ਜੈ।